ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕੈਨੇਡਾ ਬਾਰਡਰ ਅਧਿਕਾਰੀ ਸੰਦੀਪ ਸਿੰਘ ਸਿੱਧੂ ਵੱਲੋਂ ਭਾਰਤ ਸਰਕਾਰ ਖਿਲਾਫ ਨੌਂ ਮਿਲੀਅਨ ਡਾਲਰ ਦਾ ਮੁਕੱਦਮਾ। ਫੈਡਰਲ ਸਰਕਾਰ ਵੱਲੋਂ ਇਮੀਗ੍ਰੇਸ਼ਨ ਫੀਸਾਂ ਵਿੱਚ ਵਾਧਾ, ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਅਣਮਨਜ਼ੂਰੀ ਮਾਮਲੇ ਤੇ ਪ੍ਰਭਾਵ। ਕੈਨੇਡਾ ਦੇ ਪੂਰਬੀ ਤੱਟ 'ਚ ਹਾਲਾਤ ਖਤਰਨਾਕ, ਭਾਰੀ ਬਰਫ਼, ਤੂਫਾਨੀ ਹਵਾ ਕਾਰਨ ਸੜਕਾਂ ਪ੍ਰਭਾਵਿਤ, ਲੋਕਾਂ ਨੂੰ ਘਰ ਵਿੱਚ ਰਹਿਣ ਦੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਬਾਰਡਰ ਸਰਵਿਸਿਜ਼ ਦਾ ਅਧਿਕਾਰੀ ਸੰਦੀਪ ਸਿੰਘ ਸਿੱਧੂ ਨੇ ਭਾਰਤ ਸਰਕਾਰ ਖਿਲਾਫ ਨੌਂ ਮਿਲੀਅਨ ਡਾਲਰ ਦਾ ਮੁਕੱਦਮਾ ਦਰਜ ਕਰ ਦਿੱਤਾ ਹੈ। ਸਿੱਧੂ ਦੇ ਦੋਸ਼ ਹੈ ਕਿ ਭਾਰਤ ਵੱਲੋਂ ਉਸ ਦੇ ਬਾਰੇ ਝੂਠੇ ਅਤੇ ਨੁਕਸਾਨਪ੍ਰਦ ਮੁਹਿੰਮ ਚਲਾਈ ਗਈ ਹੈ, ਜਿਸ ਨਾਲ ਨਾ ਸਿਰਫ ਉਸ ਦੀ ਨਿੱਜੀ ਜ਼ਿੰਦਗੀ ਹਿੱਲ ਗਈ ਹੈ, ਸਗੋਂ ਉਸ ਦੀ ਨੌਕਰੀ ਵੀ ਪ੍ਰਭਾਵਿਤ ਹੋ ਰਹੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਦਾ ਅਫਸਰ ਸੰਦੀਪ ਸਿੰਘ ਸਿੱਧੂ ਇੱਕ ਵੱਡੇ ਦਾਅਵੇ ਦੇ ਨਾਲ ਸਾਹਮਣੇ ਆਇਆ ਹੈ। ਸੰਦੀਪ ਸਿੰਘ ਸਿੱਧੂ ਨੇ ਭਾਰਤ ਸਰਕਾਰ ਖਿਲਾਫ ਨੌਂ ਮਿਲੀਅਨ ਡਾਲਰ ਯਾਨੀ ਕਿ ਕਰੋੜਾਂ ਰੁਪਇਆ ਦਾ ਮੁਕੱਦਮਾ ਦਰਜ ਕੀਤਾ ਹੈ। ਉਸ ਦਾ ਕਹਿਣਾ ਹੈ ਕਿ ਭਾਰਤ ਵੱਲੋਂ ਉਸ ਦੇ ਖਿਲਾਫ ਜਾਣਬੁੱਝ ਕੇ ਝੂਠੀ ਮੁਹਿੰਮ ਚਲਾਈ ਗਈ ਹੈ, ਜਿਸ ਨੇ ਉਹਨਾਂ ਦੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸਿੱਧੂ ਦਾ ਦਾਅਵਾ ਹੈ ਕਿ ਉਸ ਦੇ ਬਾਰੇ ਸੋਸ਼ਲ ਮੀਡੀਆ ਤੇ ਉਹ ਗੱਲਾਂ ਫੈਲਾਈਆਂ ਜਾ ਰਹੀਆਂ ਜੋ ਕਿ ਪੂਰੀ ਤਰ੍ਹਾਂ ਗਲਤ ਹੈ। ਉਸ ਦੀਆਂ ਤਸਵੀਰਾਂ, ਉਸ ਦੇ ਘਰ, ਉਸ ਦੀ ਨਿੱਜੀ ਜਾਣਕਾਰੀ ਤੱਕ ਬਿਨਾਂ ਇਜਾਜ਼ਤ ਦੇ ਪੋਸਟ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹ ਝੂਠੇ ਮੁਹਿੰਮ ਚੱਲੇ ਤਾਂ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਡਰ ਲੱਗਣ ਲੱਗ ਪਿਆ। ਲੋਕ ਉਸ ਦੇ ਘਰ ਦੇ ਬਾਹਰ ਆ ਕੇ ਵੀਡੀਓ ਬਣਾਉਣ ਲੱਗ ਪਏ ਅਤੇ ਸੋਸ਼ਲ ਮੀਡੀਆ ਤੇ ਨਫ਼ਰਤ ਵਾਲੇ ਕਮੈਂਟ ਵੀ ਆਏ। ਉਹਨਾਂ ਦਾ ਕਹਿਣਾ ਹੈ ਕਿ ਉਹ ਇੱਕ ਇਮਾਨਦਾਰ ਅਫਸਰ ਹੈ ਅਤੇ ਦਹਾਕਿਆਂ ਤੋਂ ਵੱਧ ਸਮੇਂ ਤੋਂ ਬਾਰਡਰ ਤੇ ਆਪਣੀ ਡਿਊਟੀ ਕਰ ਰਿਹਾ ਹੈ, ਪਰ ਗਲਤ ਦੋਸ਼ਾਂ ਨੇ ਉਸ ਦੀ ਇੱਜ਼ਤ ਨੂੰ ਵੱਡਾ ਨੁਕਸਾਨ ਪਹੁੰਚਾਇਆ। ਸਿੱਧੂ ਦਾ ਕਹਿਣਾ ਹੈ ਕਿ ਇਹ ਮਾਮਲਾ ਸਿਰਫ ਇੱਕ ਵਿਅਕਤੀ ਦਾ ਹੀ ਨਹੀਂ, ਬਲਕਿ ਸੱਚ ਅਤੇ ਝੂਠ ਦੇ ਦਰਮਿਆਨ ਲੜਾਈ ਹੈ। ਉਹ ਚਾਹੁੰਦੇ ਹੈ ਕਿ ਅਦਾਲਤ ਇਸ ਗੱਲ ਨੂੰ ਵੇਖੇ ਅਤੇ ਕਿਵੇਂ ਗਲਤ ਜਾਣਕਾਰੀ ਕਿਸੇ ਇਨਸਾਨ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਸਕਦੀ ਹੈ। ਉਸ ਦੇ ਮੁਤਾਬਕ ਹੁਣ ਨਿਆਂ ਦੀ ਉਮੀਦ ਨਾਲ ਇਹ ਲੜਾਈ ਲੜ ਰਿਹਾ ਹੈ, ਤਾਂ ਜੋ ਉਸ ਦੀ ਸ਼ਾਖ ਮੁੜ ਮਿਲੇ, ਉਸ ਦੀ ਇੱਜ਼ਤ ਮੁੜ ਬਣੇ ਅਤੇ ਉਸ ਦਾ ਨਾਮ ਝੂਠੇ ਦੋਸ਼ਾਂ ਤੋਂ ਸਾਫ਼ ਹੋ ਸਕੇ। ਸਿੱਧੂ ਨੇ ਕਿਹਾ ਹੈ ਕਿ ਇਹ ਮੁਹਿੰਮ ਨੇ ਉਸ ਦੇ ਪਰਿਵਾਰ, ਬੱਚਿਆਂ ਅਤੇ ਕੰਮ ਤੇ ਵੀ ਡੂੰਘਾ ਪ੍ਰਭਾਵ ਪਾਇਆ ਹੈ। ਉਸ ਨੇ ਇਹ ਵੀ ਕਿਹਾ ਕਿ ਜਦੋਂ ਉਹ ਦਿਨ ਰਾਤ ਆਪਣਾ ਫਰਜ਼ ਨਿਭਾ ਰਹੇ ਸੀ, ਉਸ ਵੇਲੇ ਉਸ ਨੂੰ ਨਹੀਂ ਪਤਾ ਸੀ ਕਿ ਇਹ ਝੂਠਾ ਦੋਸ਼ ਕਿਸ ਹੱਦ ਤੱਕ ਬਰਬਾਦੀ ਲਿਆ ਸਕਦਾ ਹੈ। ਹੁਣ ਉਹ ਚਾਹੁੰਦੇ ਹੈ ਕਿ ਇਹ ਸੱਚ ਸਾਹਮਣੇ ਆਵੇ ਕਿ ਉਸ ਦੇ ਖਿਲਾਫ ਜੋ ਗੱਲਾਂ ਫੈਲਾਈਆਂ ਗਈਆਂ, ਉਹ ਬੇਬੁਨਿਆਦੀ ਅਤੇ ਨੁਕਸਾਨਦਾਇਕ ਸਨ। ਇਹ ਮਾਮਲਾ ਹੁਣ ਅੰਤਰਰਾਸ਼ਟਰੀ ਪੱਧਰ ਤੇ ਵੀ ਧਿਆਨ ਖਿੱਚ ਰਿਹਾ ਹੈ ਅਤੇ ਲੋਕ ਇਹ ਦੇਖਣਾ ਚਾਹ ਰਹੇ ਹੈ ਕਿ ਕਿਵੇਂ ਅਫਸਰ ਆਪਣੀ ਸ਼ਾਖ ਬਚਾਉਣ ਲਈ ਇੱਕ ਵੱਡੀ ਲੜਾਈ ਲੜ ਰਿਹਾ ਹੈ।
ਫੈਡਰਲ ਸਰਕਾਰ ਨੇ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਕੁਝ ਮਹੱਤਵਪੂਰਨ ਇਮੀਗ੍ਰੇਸ਼ਨ ਫੀਸਾਂ ਵਿੱਚ ਵਾਧੇ ਦਾ ਐਲਾਨ ਕੀਤਾ। ਇਹ ਵਾਧਾ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰੇਗਾ ਜੋ ਮਨਜ਼ੂਰੀ ਨਾ ਹੋਣ ਦੇ ਮਾਮਲਿਆਂ ਨਾਲ ਜੁੜੇ ਅਰਜ਼ੀਆਂ ਦਾਖਲ ਕਰਦੇ ਹਨ। ਫੈਡਰਲ ਸਰਕਾਰ ਨੇ ਐਲਾਨ ਕੀਤਾ ਹੈ ਕਿ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਸਭ ਮਹੱਤਵਪੂਰਨ ਇਮੀਗ੍ਰੇਸ਼ਨ ਫੀਸਾਂ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਇਸ ਵਾਧੇ ਦਾ ਸਿੱਧਾ ਪ੍ਰਭਾਵ ਉਹਨਾਂ ਲੋਕਾਂ ਤੇ ਪਵੇਗਾ ਜੋ ਮਨਜ਼ੂਰੀ ਨਾ ਹੋਣ ਦੇ ਮਾਮਲਿਆਂ ਨਾਲ ਜੁੜੀਆਂ ਅਰਜ਼ੀਆਂ ਦਾਖਲ ਕਰਦੇ ਹਨ। ਨਾਲ ਹੀ ਉਹਨਾਂ ਤੇ ਵੀ ਜੋ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਜਾਂ ਆਈਸੀ ਵਰਕ ਪਰਮਿਟ ਲਈ ਅਪਲਾਈ ਕਰਦੇ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਫੀਸ ਵਾਧਾ ਪ੍ਰਸ਼ਾਸਨਿਕ ਖਰਚਿਆਂ ਨੂੰ ਪੂਰਾ ਕਰਨ ਲਈ ਅਤੇ ਸਰਵਿਸਿਜ਼ ਦੀ ਕੁਆਲਿਟੀ ਬਿਹਤਰ ਬਣਾਉਣ ਲਈ ਲਿਆ ਗਿਆ ਹੈ। ਇਸ ਦਾ ਨਤੀਜਾ ਇਹ ਹੋਵੇਗਾ ਕਿ ਇਮੀਗ੍ਰੇਸ਼ਨ ਅਤੇ ਯੰਗ ਵਰਕਰਸ ਨੂੰ ਹੁਣ ਆਪਣੀਆਂ ਅਰਜ਼ੀਆਂ ਦਾਖਲ ਕਰਦਿਆਂ ਵੱਧ ਖਰਚਾ ਕਰਨਾ ਪਵੇਗਾ। ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਯੋਜਨਾਵਾਂ ਵਿੱਚ ਇਹ ਨਵੇਂ ਵਾਧੇ ਧਿਆਨ ਨਾਲ ਰੱਖਣ ਅਤੇ ਸਰਕਾਰ ਦੀ ਵੈਬਸਾਈਟ ਤੋਂ ਨਵੀਨਤਮ ਜਾਣਕਾਰੀ ਲੈਂਦੇ ਰਹਿਣ। ਵਿਸ਼ੇਸ਼ ਤੌਰ ਤੇ ਇਹ ਵਾਧਾ ਉਹਨਾਂ ਲਈ ਚਿੰਤਾ ਦਾ ਵਿਸ਼ਾ ਹੈ ਜੋ ਕਿ ਪਹਿਲਾਂ ਹੀ ਇਮੀਗ੍ਰੇਸ਼ਨ ਕਾਰਵਾਈ ਦੇ ਬੋਝ ਹੇਠਾਂ ਹਨ। ਨਵੀਆਂ ਫੀਸਾਂ ਨਾਲ ਇਹ ਯਕੀਨੀ ਬਣਾਇਆ ਜਾਣਾ ਮਹੱਤਵਪੂਰਨ ਹੈ ਕਿ ਅਰਜ਼ੀਆਂ ਸਮੇਂ ਤੇ ਅਤੇ ਸਹੀ ਦਸਤਾਵੇਜ਼ਾਂ ਦੇ ਨਾਲ ਪੇਸ਼ ਕੀਤੀਆਂ ਜਾਣ। ਇਸ ਤਰ੍ਹਾਂ ਸਰਕਾਰ ਨਾਗਰਿਕਾਂ ਅਤੇ ਅਪਲਾਈ ਕਰਨ ਵਾਲਿਆਂ ਨੂੰ ਸੁਰੱਖਿਆ ਅਤੇ ਇਮੀਗ੍ਰੇਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਕੈਨੇਡਾ ਦੇ ਪੂਰਬੀ ਤੱਟ 'ਚ ਤੂਫਾਨੀ ਹਵਾ ਅਤੇ ਭਾਰੀ ਬਰਫ਼ ਨੇ ਹਾਲਾਤ ਖਤਰਨਾਕ ਕਰ ਦਿੱਤੇ ਹਨ। ਮੌਸਮ ਵਿਭਾਗ ਦੇ ਅਨੁਸਾਰ ਇਹ ਤੂਫਾਨ ਖਤਰਨਾਕ ਸਥਿਤੀਆਂ ਪੈਦਾ ਕਰ ਰਿਹਾ ਹੈ। ਤੂਫਾਨ ਕਾਰਨ ਕਈ ਸ਼ਹਿਰਾਂ ਵਿੱਚ ਸੜਕਾਂ ਬੰਦ, ਟ੍ਰੈਫਿਕ ਰੁਕਾਵਟਾਂ ਅਤੇ ਬਿਜਲੀ ਖਰਾਬ ਕਰਨ ਦੇ ਮਾਮਲੇ ਸਾਹਮਣੇ ਆ ਰਹੇ ਹਨ। ਤੂਫਾਨੀ ਹਵਾ ਅਤੇ ਭਾਰੀ ਬਰਫ਼ ਨੇ ਈਸਟ ਕੋਸਟ ਨੂੰ ਝੜਪਿਆ। ਮੌਸਮ ਵਿਭਾਗ ਦੇ ਅਨੁਸਾਰ ਇਹ ਨਾਰਥ ਈਸਟਰ ਤੂਫਾਨ ਖਤਰਨਾਕ ਸਥਿਤੀਆਂ ਪੈਦਾ ਕਰ ਰਿਹਾ ਹੈ। ਤੂਫਾਨ ਨਾਲ ਬਹੁਤ ਸਾਰੇ ਸ਼ਹਿਰਾਂ ਵਿੱਚ ਤਬਾਹੀ, ਟ੍ਰੈਫਿਕ ਰੁਕਾਵਟਾਂ ਅਤੇ ਬਿਜਲੀ ਖਰਾਬੀਆਂ ਹੋ ਰਹੀਆਂ ਹਨ। ਅਧਿਕਾਰੀਆਂ ਨੇ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ ਕਿ ਜੇ ਸੰਭਵ ਹੋਵੇ ਤਾਂ ਘਰੋਂ ਨਾ ਨਿਕਲਣ। ਖਤਰਨਾਕ ਹਵਾ ਅਤੇ ਬਰਫ਼ ਕਾਰਨ ਸੜਕਾਂ ਤੇ ਯਾਤਰਾ ਦੇ ਹਾਲਾਤ ਬਹੁਤ ਖਤਰਨਾਕ ਹਨ। ਹਵਾਈ ਅੱਡੇ ਅਤੇ ਰੇਲ ਸੇਵਾਵਾਂ ਵੀ ਪ੍ਰਭਾਵਿਤ ਹੋ ਰਹੀਆਂ ਹਨ ਅਤੇ ਲੋਕਾਂ ਨੂੰ ਯਾਤਰਾ ਦੇ ਸਮੇਂ ਸਾਵਧਾਨ ਰਹਿਣ ਲਈ ਕਿਹਾ ਗਿਆ ਹੈ। ਮੌਸਮ ਵਿਭਾਗ ਦੇ ਅਨੁਸਾਰ ਨਾਰਥ ਈਸਟਰ ਤੂਫਾਨ ਅਜੇ ਕੁਝ ਦਿਨਾਂ ਤੱਕ ਕੈਨੇਡਾ ਦੇ ਪੂਰਬੀ ਤੱਟ ਨਾਲ ਹੱਲਾ ਮਚਾ ਸਕਦਾ ਹੈ। ਇਸ ਤੂਫਾਨ ਨਾਲ ਸਥਾਨਕ ਲੋਕਾਂ ਦੀ ਜ਼ਿੰਦਗੀ ਬਹੁਤ ਪ੍ਰਭਾਵਿਤ ਹੋ ਰਹੀ ਹੈ ਅਤੇ ਸੜਕਾਂ, ਘਰਾਂ ਅਤੇ ਵਪਾਰਕ ਸਥਾਨਾਂ ਨੂੰ ਨੁਕਸਾਨ ਦਾ ਖਤਰਾ ਹੈ। ਲੋਕਾਂ ਨੂੰ ਬਿਜਲੀ ਖਤਮ ਹੋਣ, ਰੋਡ ਬੰਦ ਹੋਣ ਅਤੇ ਬਰਫ਼ ਨਾਲ ਹੋ ਰਹੀਆਂ ਸਮੱਸਿਆਵਾਂ ਲਈ ਤਿਆਰ ਰਹਿਣ ਲਈ ਸਲਾਹ ਦਿੱਤੀ ਗਈ ਹੈ। ਇਸ ਤਰ੍ਹਾਂ ਮੌਸਮ ਦੇ ਇਹ ਰੁਖਸਾਰ ਅਜੇ ਕੁਝ ਦਿਨਾਂ ਤੱਕ ਕੈਨੇਡਾ ਦੇ ਈਸਟ ਕੋਸਟ ਵਾਸੀਆਂ ਲਈ ਚੁਣੌਤੀਆਂ ਭਰਿਆ ਸਮਾਂ ਲੈ ਕੇ ਆ ਰਿਹਾ ਹੈ। ਲੋਕਾਂ ਨੂੰ ਸੁਰੱਖਿਆ ਅਤੇ ਸਾਵਧਾਨੀਆਂ ਨੂੰ ਪ੍ਰਧਾਨਤਾ ਦੇਣ ਦੀ ਜ਼ਰੂਰਤ ਹੈ ਅਤੇ ਸਥਾਨਕ ਅਧਿਕਾਰੀਆਂ ਵੀ ਹਾਲਾਤਾਂ ਦੇ ਮੁਤਾਬਕ ਜ਼ਰੂਰੀ ਕਾਰਵਾਈ ਕਰ ਰਹੇ ਹਨ। ਕੈਨੇਡਾ ਨੇ ਦੁਨੀਆ ਵਿੱਚ ਪਹਿਲਾ ਮਿਆਰੀ ਸਟੈਂਡਰਡ ਜਾਰੀ ਕੀਤਾ ਜੋ ਸੁਗਮ ਅਤੇ ਬਰਾਬਰੀ ਵਾਲੀ ਏ ਆਈ ਲਈ ਹੈ। ਇਸ ਮਿਆਰ ਦਾ ਮਕਸਦ ਇਹ ਹੈ ਕਿ ਏ ਆਈ ਸਿਸਟਮ ਹਰ ਕਿਸੇ ਲਈ ਸੁਰੱਖਿਅਤ, ਨਿਰਪੱਖ ਅਤੇ ਵਰਤਣ ਵਿੱਚ ਆਸਾਨ ਹੋਣ।
ਸਰਕਾਰ ਨੇ ਦੁਨੀਆ ਵਿੱਚ ਪਹਿਲਾ ਮਿਆਰੀ ਸਟੈਂਡਰਡ ਜਾਰੀ ਕੀਤਾ, ਜੋ A I ਵਾਲੇ ਵਰਤੋਂ ਲਈ ਬਣਾਇਆ ਗਿਆ। ਇਸ ਮਿਆਰ ਦਾ ਮਕਸਦ ਇਹ ਹੈ ਕਿ A I system ਸਾਰੇ ਲੋਕਾਂ ਲਈ ਸੁਰੱਖਿਅਤ, ਨਿਰਪੱਖ ਅਤੇ ਵਰਤਣ ਵਿੱਚ ਆਸਾਨ ਹੋਣ। ਕੈਨੇਡਾ ਦੀ ਸਰਕਾਰ ਦਾ ਕਹਿਣਾ ਇਹ ਹੈ ਕਿ ਇਹ ਪਹਿਲ ਕਦਮ ਨਵੀਂ ਟੈਕਨੋਲੋਜੀ ਦੇ ਯੁੱਗ ਵਿੱਚ ਲੋਕਾਂ ਦੇ ਹੱਕਾਂ, ਸੁਰੱਖਿਆ ਅਤੇ ਬਰਾਬਰੀ ਨੂੰ ਯਕੀਨੀ ਬਣਾਉਣ ਲਈ ਹੈ। ਸਰਕਾਰ ਕਹਿੰਦੀ ਹੈ ਕਿ ਇਹ ਮਿਆਰ ਇੱਕ ਯਕੀਨੀ ਬਣਾਉਣ ਵਿੱਚ ਮਦਦ ਕਰੇਗਾ ਕਿ A I system ਕਿਸੇ ਵੀ ਸਮੂਹ ਜਾਂ ਵਿਅਕਤੀ ਨਾਲ ਭੇਦਭਾਵ ਨਾ ਕਰਨ, ਨਫ਼ਰਤ ਨਾ ਫੈਲਾਉਣ ਅਤੇ ਹਰ ਕਿਸੇ ਲਈ ਬਰਾਬਰੀ ਵਾਲੇ ਫਾਇਦੇ ਪਹੁੰਚਾਉਣ। ਇਸ ਮਿਆਰ ਦੇ ਤਹਿਤ A I ਦੀ ਵਰਤੋਂ ਸਾਰੇ ਲੋਕਾਂ ਲਈ ਲਾਭਦਾਇਕ ਹੋਵੇਗੀ ਅਤੇ ਕਿਸੇ ਨੂੰ ਨੁਕਸਾਨ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਨਵੇਂ ਮਿਆਰ ਨਾਲ ਕੈਨੇਡਾ ਦੁਨੀਆ ਵਿੱਚ A I ਵਿਕਾਸ ਅਤੇ ਸੁਰੱਖਿਅਤ ਵਰਤੋਂ ਦੇ ਮਾਪਦੰਡ ਸਥਾਪਿਤ ਕਰ ਰਿਹਾ ਹੈ। ਇਹ ਕਦਮ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਮਹੱਤਵਪੂਰਨ ਹੈ ਜੋ A I ਦੇ ਸਿਸਟਮਾਂ ਦਾ ਵਰਤੋਂ ਕਰਦੇ ਹਨ ਜਾਂ ਇਹਨਾਂ ਸੇਵਾਵਾਂ ਤੇ ਨਿਰਭਰ ਹਨ। ਸਰਕਾਰ ਦੀ ਕੋਸ਼ਿਸ਼ ਹੈ ਕਿ ਲੋਕ ਇਸ ਟੈਕਨੋਲੋਜੀ ਦੇ ਲਾਭ ਲੈਣ, ਸੁਰੱਖਿਆ ਅਤੇ ਨਿਆਂ ਦੀ ਗਰੰਟੀ ਦੇ ਨਾਲ ਇਹਨਾਂ ਸਿਸਟਮਾਂ ਨੂੰ ਵਰਤ ਸਕਣ। ਅਮਰੀਕੀ ਉਤਪਾਦਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਡੋਨਾਲਡ ਟਰੰਪ ਵੱਲੋਂ ਲਗਾਏ ਗਏ ਟੈਰਿਫ ਕਾਰਨ ਉਹਨਾਂ ਦੇ ਕੈਨੇਡਾ ਅਤੇ ਮੈਕਸੀਕੋ ਨਾਲ ਵਪਾਰਕ ਸਾਂਝ ਖਤਰੇ ਵਿੱਚ ਆ ਰਹੀ ਹੈ। ਉਤਪਾਦਕ ਕਹਿੰਦੇ ਹਨ ਕਿ ਇਹ ਵੱਡੇ ਟੈਕਸ ਸ਼ੁਲਕਾਂ ਨਾਲ ਉਹਨਾਂ ਦੀਆਂ ਸਪਲਾਈ ਚੇਨਜ਼ ਪ੍ਰਭਾਵਿਤ ਹੋ ਰਹੀਆਂ ਹਨ। ਅਮਰੀਕੀ ਉਤਪਾਦਕਾਂ ਵੱਲੋਂ ਇੱਕ ਵੱਡੀ ਚੇਤਾਵਨੀ ਸਾਹਮਣੇ ਆਈ ਹੈ। ਉਹ ਕਹਿ ਰਹੇ ਹਨ ਕਿ ਡੋਨਾਲਡ ਟਰੰਪ ਦੁਆਰਾ ਲਗਾਏ ਗਏ ਨਵੇਂ ਟੈਰਿਫ, ਯਾਨੀ ਵਧੇ ਹੋਏ ਟੈਕਸ ਅਤੇ ਸ਼ੁਲਕ, ਹੁਣ ਕੈਨੇਡਾ ਅਤੇ ਮੈਕਸੀਕੋ ਨਾਲ ਉਹਨਾਂ ਦੇ ਵਪਾਰਕ ਸੰਬੰਧਾਂ ਨੂੰ ਖਤਰੇ ਵਿੱਚ ਪਾ ਰਹੇ ਹਨ। ਉਤਪਾਦਕਾਂ ਦਾ ਕਹਿਣਾ ਹੈ ਕਿ ਇਹ ਟੈਰਿਫਸ ਕਾਰਨ ਉਹਨਾਂ ਦੀਆਂ ਸਪਲਾਈ ਚੇਨਜ਼ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀਆਂ। ਜਿਸ ਸਮਾਨ ਨੂੰ ਉਹ ਪਹਿਲਾਂ ਆਸਾਨੀ ਨਾਲ ਕੈਨੇਡਾ ਅਤੇ ਮੈਕਸੀਕੋ ਭੇਜਦੇ ਸਨ, ਹੁਣ ਉਸ ਤੋਂ ਵੱਧ ਖਰਚਾ ਲੱਗ ਰਿਹਾ ਹੈ ਅਤੇ ਡਿਲੀਵਰੀ ਵਿੱਚ ਵੀ ਦੇਰੀ ਆ ਰਹੀ ਹੈ। ਉਹ ਕਹਿੰਦੇ ਹਨ ਕਿ ਇਹ ਹਾਲਾਤ ਐਸੇ ਹੀ ਰਹੇ ਤਾਂ ਅਮਰੀਕਾ ਬਿਜ਼ਨਸ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਕੰਪਨੀਆਂ ਨੂੰ ਆਪਣੀ ਉਤਪਾਦਕੀ ਘਟਾਉਣੀ ਪੈ ਸਕਦੀ ਹੈ, ਜਿਸ ਦਾ ਸਿੱਧਾ ਪ੍ਰਭਾਵ ਨੌਕਰੀਆਂ ਤੇ ਪਵੇਗਾ। ਕਈ ਉਦਯੋਗਕਾਰ ਕਹਿ ਰਹੇ ਹਨ ਕਿ ਉਹਨਾਂ ਲਈ ਕੈਨੇਡਾ ਅਤੇ ਮੈਕਸੀਕੋ ਦੋਹਾਂ ਹੀ ਮੁੱਖ ਵਪਾਰਿਕ ਮਾਰਕੀਟਾਂ ਹਨ ਅਤੇ ਜੇ ਉੱਥੇ ਪਹੁੰਚਣਾ ਮੁਸ਼ਕਿਲ ਹੋ ਗਿਆ ਤਾਂ ਉਹ ਆਪਣੇ ਕਾਰੋਬਾਰ ਨੂੰ ਚਲਾਉਣ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਗੇ। ਉਤਪਾਦਕਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਇਹ ਟੈਰਿਫ ਦੁਬਾਰਾ ਸੋਚੇ, ਕਿਉਂਕਿ ਇਹ ਟੈਰਿਫ ਵਿਦੇਸ਼ੀ ਦੇਸ਼ਾਂ ਨਾਲ ਨਹੀਂ ਬਲਕਿ ਅਮਰੀਕਾ ਵੀ ਆਰਥਿਕ ਦਬਾਅ ਪੈਦਾ ਕਰ ਰਹੇ ਹਨ। ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਸਥਿਰ ਵਪਾਰ ਰਿਸ਼ਤੇ ਹੀ ਅਮਰੀਕਾ ਮਾਰਕੀਟ ਨੂੰ ਮਜ਼ਬੂਤ ਬਣਾਉਂਦੇ ਹਨ ਅਤੇ ਜੇ ਇਹ ਰਿਸ਼ਤੇ ਹਿੱਲਦੇ ਹਨ ਤਾਂ ਇਸ ਦਾ ਨੁਕਸਾਨ ਸਾਰੇ ਉਦਯੋਗ ਨੂੰ ਝੱਲਣਾ ਪਵੇਗਾ। ਅਮਰੀਕਾ ਬਿਜ਼ਨਸ ਭਾਈਚਾਰੇ ਹੁਣ ਚਿੰਤਿਤ ਹਨ ਅਤੇ ਸਰਕਾਰ ਤੋਂ ਉਮੀਦ ਕਰ ਰਹੇ ਹਨ ਕਿ ਉਹ ਵਪਾਰਕ ਨੀਤੀਆਂ ਤੇ ਫਿਰ ਵਿਚਾਰ ਕਰੇ ਤਾਂ ਜੋ ਉਤਪਾਦਕ ਆਪਣੀ ਵਿਦੇਸ਼ੀ ਮਾਰਕੀਟਾਂ ਨਾਲ ਸੰਬੰਧ ਬਚਾ ਸਕਣ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਤਾਜ਼ੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਤਾਜ਼ੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।